ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਵੀਰ ਕੌਰ ਜੀ ਤੇ ਮੇਰਾ ਚੈਨਲ ਹੈ ਗੁਰਬਾਣੀ ਵਿਚਾਰ। ਇਸ ਚੈਨਲ ਦੇ ਵਿੱਚ ਆਪ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਦੀ ਵੀਡੀਓ ਵੇਖ ਕੇ, ਥੰਬਨੇਲ ਵੇਖ ਕੇ ਆਪ ਨੂੰ ਪਤਾ ਚੱਲ ਹੀ ਗਿਆ ਹੋਵੇਗਾ ਕਿ ਇਹ ਵੀਡੀਓ ਕਿਸ ਬਾਰੇ 'ਚ ਹੈ। ਆਪਾਂ ਇਸ ਵੀਡੀਓ ਦੇ ਰਾਹੀਂ ਇਹ ਆਪ ਜੀ ਦੇ ਨਾਲ ਸਾਂਝਾ ਕਰਾਂਗੇ ਕਿ ਕਿਵੇਂ ਆਪਾਂ ਨੂੰ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਚਾਹੀਦਾ ਹੈ, ਚੌਪਈ ਸਾਹਿਬ ਜੀ ਦਾ ਪਾਠ ਕਰਨ ਦੇ ਨਾਲ ਕੀ ਕੀ ਆਪਾਂ ਨੂੰ ਫਲ ਮਿਲਦਾ ਹੈ ਤੇ ਆਪਾਂ ਨੂੰ ਕਿ ਕਿੰਨੇ ਚੌਪਈ ਸਾਹਿਬ ਆਪਾਂ ਨੂੰ ਕਰਨੇ ਚਾਹੀਦੇ ਨੇ। ਤੇ ਇਸ ਦੇ ਨਾਲ ਨਾਲ ਹੀ ਮੈਂ ਆਪ ਜੀ ਦੇ ਨਾਲ ਇੱਕ ਸੱਚੀ ਘਟਨਾ ਵੀ ਸਾਂਝੀ ਕਰਾਂਗੀ, ਜਿਸ ਦੇ ਵਿੱਚ ਚੌਪਈ ਸਾਹਿਬ ਜੀ ਦੀ ਸ਼ਕਤੀ ਦੇ ਬਾਰੇ ਦੱਸਿਆ ਗਿਆ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਜੇ ਆਪ ਜੀ ਮੇਰੇ ਇਸ ਚੈਨਲ ਤੇ ਨਏ ਆਏ ਹੋ, ਵੀਡੀਓ ਤੇ ਨਏ ਆਏ ਹੋ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਨਾ ਜੀ। ਚੌਪਈ ਸਾਹਿਬ ਜੀ ਦੀ ਸ਼ਕਤੀ ਤੇ ਚੌਪਈ ਸਾਹਿਬ ਜੀ ਦੇ ਪਾਠ ਕਿੰਨੇ ਕਰਨੇ ਨੇ, ਕਿਵੇਂ ਕਰਨੇ ਨੇ, ਉਹ ਦੱਸਣ ਤੋਂ ਪਹਿਲਾਂ ਮੈਂ ਆਪ ਜੀ ਦੇ ਨਾਲ ਇੱਕ ਸੱਚੀ ਘਟਨਾ ਜੋ ਹੈ ਉਹ ਸਾਂਝੀ ਕਰਾਂਗੀ। ਤੇ ਉਹ ਘਟਨਾ ਇਹ ਹੈ ਕਿ ਇੱਕ ਬਾਬਾ ਜੀ ਆਪਣੀ ਕਥਾ ਦੇ ਵਿੱਚ ਦੱਸਦੇ ਨੇ ਕਿ ਇੱਕ ਗੁਰਸਿੱਖ ਭਾਈ ਹੁੰਦੇ ਨੇ, ਇੱਕ ਵੀਰ ਜੀ ਹੁੰਦੇ ਨੇ, ਜਿਹੜੇ ਅੰਮ੍ਰਿਤਧਾਰੀ ਹੁੰਦੇ ਨੇ ਤੇ ਉਹ ਸੰਤਾਂ ਦੇ ਕੋਲ ਵੀ ਜਾਂਦੇ ਨੇ ਤੇ ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਅਨੰਦਪੁਰ ਸਾਹਿਬ ਬਹੁਤ ਜਾਂਦੇ ਨੇ ਤੇ ਗੁਰਾਂ ਦੇ ਨਾਲ ਜੁੜੇ ਹੋਏ ਨੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਬਹੁਤ ਮੰਨਦੇ ਨੇ। ਤੇ ਇੱਕ ਵਾਰੀ ਉਹ ਆਪਣੇ ਸਹੁਰੇ ਪਰਿਵਾਰ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਜਦੋਂ ਬੈਠਦੇ ਨੇ, ਜਲ ਪਾਣੀ ਛਕਦੇ ਨੇ, ਤੇ ਉਹਨਾਂ ਦੇ ਜਿਹੜੇ ਬ੍ਰਦਰ ਇਨ ਲੋ ਹੁੰਦੇ ਨੇ, ਉਹ ਉਹਨਾਂ ਨੂੰ ਕਹਿੰਦੇ ਨੇ ਕਿ ਮੈਂ ਨਾ ਇੱਕ ਤੁਹਾਡੇ ਨਾਲ ਆਪਣੀ ਜਿਹੜੀ ਪ੍ਰੋਬਲਮ ਹੈ ਉਹ ਸ਼ੇਅਰ ਕਰਨਾ ਚਾਹੁੰਦਾ ਹਾਂ ਕਿ ਮੇਰੇ ਉੱਤੇ ਇੰਨਾ ਵੱਡਾ ਦੁੱਖ ਆਇਆ ਹੋਇਆ ਹੈ ਕਿ ਮੈਂ ਕਿਸੇ ਹੋਰ ਕੋਲ ਉਹ ਗੱਲ ਆਪਣੀ ਸਾਂਝੀ ਨਹੀਂ ਕਰ ਸਕਦਾ, ਕਿਉਂਕਿ ਗੱਲ ਹੀ ਇਹੋ ਜਿਹੀ ਹੈ। ਤੇ ਉਹ ਵੀਰ ਜੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਕੀ ਹੋਇਆ ਹੈ। ਤੇ ਉਹ ਕਹਿੰਦੇ ਨੇ ਕਿ ਸਾਡੀ ਜਿਹੜੀ ਕੁੜੀ ਹੈ ਉਹ 18-19 ਸਾਲ ਦੀ ਕੁੜੀ ਹੈ ਤੇ ਉਸ ਕੁੜੀ ਦੇ ਵਿੱਚ ਜੋ ਹੈ ਕੋਈ, ਜਿਵੇਂ ਕਹਿ ਲੈਂਦੇ ਹਾਂ ਆਪਾਂ, ਬਾਹਰ ਦੀ ਕੋਈ ਓਪਰੀ ਪਰਾਈ ਚੀਜ਼ ਜਾਂ ਕਿਸੇ ਨੇ ਕੁਝ ਕਰਵਾ ਦਿੱਤਾ, ਐਵੇਂ ਦੀ ਕੋਈ ਗੱਲ ਹੋ ਗਈ ਹੈ ਤੇ ਉਸ ਦੇ ਵਿੱਚ ਕੋਈ ਚੀਜ਼ ਆਂਦੀ ਹੈ ਤੇ ਇੰਨਾ ਪਰੇਸ਼ਾਨ ਕਰਦੀ ਹੈ ਕਿ ਸਾਰੇ ਘਰ ਦੇ ਸਮਾਨ ਨੂੰ ਚੁੱਕ ਚੁੱਕ ਕੇ ਗੇਰਦੀ ਹੈ। ਤੇ ਜਿਵੇਂ ਆਪਾਂ ਵੀ ਉਸ ਨੂੰ ਰੋਕਦੇ ਹਾਂ ਤੇ ਸਾਨੂੰ ਵੀ ਉਹਦੇ ਅੰਦਰ ਇੰਨੀ ਸ਼ਕਤੀ ਆ ਜਾਂਦੀ ਹੈ ਜਦੋਂ ਚੀਜ਼ ਵੜਦੀ ਹੈ ਕਿ ਉਹ ਸਾਨੂੰ ਵੀ ਚੁੱਕ ਚੁੱਕ ਕੇ, ਫੈਂਕ ਫੈਂਕ ਕੇ ਮਾਰਦੀ ਹੈ।
ਤੇ ਉਹਦੇ ਬ੍ਰਦਰ ਇਨ ਲੋ ਉਸਨੂੰ, ਉਹਨਾਂ ਵੀਰ ਜੀ ਨੂੰ ਕਹਿੰਦੇ ਨੇ ਕਿ ਆਪ ਜੀ ਕੋਲ ਕੋਈ ਇਹਦਾ ਹੱਲ ਹੋਵੇ ਤੇ ਦੱਸੋ, ਕੀ ਕਰੀਏ, ਆਪਾਂ ਬਹੁਤ ਹੀ ਪਰੇਸ਼ਾਨ ਹੋ ਗਏ ਹਾਂ ਕਿ ਕੁੜੀ ਵੀ ਜਿਵੇਂ 18-19 ਸਾਲ ਦੀ ਹੈ, ਜੇ ਬਾਹਰ ਕਿਸੇ ਨੂੰ ਪਤਾ ਚੱਲ ਜਾਵੇ, ਗੁਆਂਢੀਆਂ ਨੂੰ ਜਾਂ ਜੋ ਵੀ ਹੈ, ਕਿ ਉਸਦੇ ਫਿਰ ਰਿਸ਼ਤੇ ਵਿੱਚ ਵੀ ਪਰੇਸ਼ਾਨੀ ਆਵੇਗੀ ਅੱਗੇ ਜਾ ਕੇ। ਤੇ ਵੀਰ ਜੀ ਕਹਿੰਦੇ ਨੇ, ਉਹ ਜਿਹੜੇ ਗੁਰਸਿੱਖ ਹੁੰਦੇ ਨੇ, ਉਹ ਕਹਿੰਦੇ ਨੇ ਕਿ ਕਿਉਂ ਡਰਦੇ ਹੋ, ਇਹੋ ਜਿਹੀ ਕੋਈ ਚੀਜ਼ ਨਹੀਂ ਹੁੰਦੀ। ਤੁਸੀਂ ਕੀ ਕਰਨਾ ਹੈ, ਗੁਰੂ ਸਾਹਿਬ ਦਾ ਪਾਠ ਕਰਵਾਓ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾ ਕੇ ਇੱਕ ਪਾਠ ਆਪਣੇ ਘਰ ਵਿੱਚ ਅਖੰਡ ਪਾਠ ਕਰਵਾਓ। ਤੇ ਉਹ ਕਹਿੰਦੇ ਕਿ ਆਪਾਂ ਪਾਠ ਕਰਵਾ ਚੁੱਕੇ ਹਾਂ, ਸਹਿਜ ਪਾਠ ਇੱਕ ਤਾਂ ਹੋ ਚੁੱਕਿਆ ਹੈ ਤੇ ਉਹਦਾ ਆਪਾਂ ਨੇ ਭੋਗ ਪਾ ਲਿਆ, ਸਮਾਪਤੀ ਹੋ ਕੇ ਭੋਗ ਵੀ ਪੈ ਗਿਆ ਤੇ ਦੂਜਾ ਆਪਾਂ ਨੇ ਸਟਾਰਟ ਕਰਾ ਰੱਖਿਆ ਹੈ ਤੇ ਘਰ ਵਿੱਚ ਹੀ ਸਹਿਜ ਪਾਠ ਹੋ ਰਿਹਾ ਹੈ। ਤੇ ਇਹ ਕਹਿੰਦੇ, ਚਲੋ ਕੋਈ ਗੱਲ ਨਹੀਂ, ਮੈਂ ਅੱਜ ਰਾਤ ਇੱਥੇ ਹੀ ਰੁਕਾਂਗਾ ਤੇ ਮੈਂ ਵੇਖਦਾ ਹਾਂ ਕਿ ਕਿਹੜੀ ਉਹ ਚੀਜ਼ ਹੈ, ਕੀ ਚੀਜ਼ ਹੈ ਉਸ ਕੁੜੀ ਦੇ ਵਿੱਚ ਜਿਹੜੀ ਆਉਂਦੀ ਹੈ। ਤੇ ਐਵੇਂ ਹੀ ਜਿਵੇਂ ਪਰਿਵਾਰਾਂ ਵਿੱਚ ਸ਼ਾਮ ਵੇਲੇ ਰਾਤ ਦਾ ਖਾਣਾ ਖੂਣਾ ਖਾਇਆ ਤੇ ਆਪਣਾ ਰਾਤ ਨੂੰ ਜਿਵੇਂ ਦੁੱਧ ਪੀ ਕੇ ਫਿਰ ਉਹਦੇ ਬ੍ਰਦਰ ਇਨ ਲੋ ਪੁੱਛਦੇ ਨੇ ਕਿ ਹਾਂ, ਪ੍ਰਾਹੁਣਾ ਸਾਹਿਬ ਦੱਸੋ, ਤੁਸੀਂ ਵਿਹੜੇ ਵਿੱਚ ਪੈਣਾ ਹੈ ਜਾਂ ਫਿਰ ਅੰਦਰ ਤੁਹਾਡਾ ਬਿਸਤਰ ਲਗਾ ਦਈਏ? ਤੇ ਉਹ ਕਹਿੰਦੇ ਕਿ ਮੈਂ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਸ ਕਮਰੇ ਵਿੱਚ ਹੋਇਆ ਹੋਇਆ ਹੈ, ਮੈਂ ਉੱਥੇ ਹੀ ਪੈਣਾ ਹੈ, ਉੱਥੇ ਹੀ ਮੈਂ ਰਾਤ ਨੂੰ ਸੋਵਾਂਗਾ ਤੇ ਸਵੇਰੇ ਉੱਠ ਕੇ ਜੋ ਹੈ ਮੈਂ ਆਪਣੇ ਇਸ਼ਨਾਨ ਕਰਕੇ ਗੁਰੂ ਜੀ ਦਾ ਪ੍ਰਕਾਸ਼ ਕਰਾਂਗਾ। ਤੇ ਜਿਵੇਂ ਹੀ ਉਹ ਪ੍ਰਸ਼ਾਦਾ ਪਾਣੀ ਛਕ ਕੇ, ਦੁੱਧ ਪੀ ਕੇ ਸੌਣ ਦੇ ਲਈ ਜਾਂਦੇ ਨੇ ਤੇ ਉੱਥੇ ਬਹਿ ਕੇ ਉਹ ਜਿਵੇਂ ਰਾਤ ਦਾ ਸੋਹਿਲਾ ਸਾਹਿਬ ਕਰਦੇ ਨੇ। ਤੇ ਸੋਹਿਲਾ ਸਾਹਿਬ ਕਰਨ ਦੇ ਬਾਅਦ ਜਦੋਂ ਸੌਣ ਲੱਗਦੇ ਨੇ ਆਪਣੇ ਬਿਸਤਰ ਤੇ, ਤੇ ਉਸੇ ਵੇਲੇ ਉਹਨਾਂ ਨੂੰ ਨਾ ਬਾਹਰ ਤੋਂ ਆਵਾਜ਼ ਆਉਂਦੀ ਹੈ ਕਿ ਜਿਵੇਂ ਉਹ ਕੁੜੀ ਜੋ ਹੈ ਉਹ ਚੀਖਾਂ ਮਾਰ ਰਹੀ ਹੈ ਤੇ ਉਹਦੇ ਵਿੱਚ ਉਹੀ ਚੀਜ਼ ਆ ਗਈ ਹੈ ਜਿਹੜੀ ਉਸਦੇ ਪਿਓ ਨੇ ਉਹਨਾਂ ਨੂੰ ਦੱਸਿਆ ਸੀ। ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦੇ ਨੇ ਕਿ ਬਾਬਾ ਜੀ, ਵਾਹਿਗੁਰੂ ਜੀ, ਮੈਂ ਤਾਂ ਇਹ ਕਹਿ ਕੇ ਪੰਗਾ ਹੀ ਲੈ ਲਿਆ, ਮੈਨੂੰ ਕੀ ਪਤਾ ਸੀ ਕਿ ਸੱਚੀ ਮੁੱਚੀ ਇਹ ਚੀਜ਼ ਜੋ ਹੈ ਕੁੜੀ ਦੇ ਵਿੱਚ ਆਂਦੀ ਹੈ। ਤੇ ਹੁਣ ਮੈਂ ਕੀ ਕਰਾਂ, ਮੈਨੂੰ ਸ਼ਕਤੀ ਦਿਓ ਇੰਨੀ ਕਿ ਮੈਂ ਇਹਦਾ ਸਾਹਮਣਾ ਕਰ ਸਕਾਂ ਤੇ ਕੋਈ ਹੱਲ ਇਹਦਾ ਨਿਕਾਲ ਸਕਾਂ। ਫਿਰ ਜੋ ਕੀ ਹੁੰਦਾ ਹੈ, ਉਹ ਕੁੜੀ ਜਿਹਦੇ ਵਿੱਚ ਕੋਈ ਓਪਰੀ ਚੀਜ਼ ਆਈ ਹੁੰਦੀ ਹੈ, ਉਹ ਆਪਣਾ ਬਾਹਰੋਂ ਬੋਲਦੀ ਹੈ ਕਿ ਕੱਢੋ ਉਹਨੂੰ ਬਾਹਰ, ਕਿਹੜਾ ਹੈ ਗੁਰੂ ਗੋਬਿੰਦ ਸਿੰਘ ਦਾ ਸਿੰਘ ਜਿਹੜਾ ਮੈਨੂੰ ਦੇਖਣਾ ਚਾਹੁੰਦਾ ਹੈ, ਉਹਨੂੰ ਕਮਰੇ ਤੋਂ ਬਾਹਰ ਕੱਢੋ। ਐਂ ਬੋਲਦੇ ਬੋਲਦੇ ਉਹ ਉਸ ਕਮਰੇ ਦੇ ਤਰਫ ਆ ਜਾਂਦਾ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਤੇ ਉਹ ਸਿੱਖ ਵੀਰ ਉੱਥੇ ਬੈਠੇ ਹੁੰਦੇ ਨੇ। ਤੇ ਆ ਕੇ ਸਿੱਧਾ ਉਸ ਦਰਵਾਜ਼ੇ ਤੇ, ਉਸ ਕਮਰੇ ਦੇ ਰੂਮ ਦੇ ਦਰਵਾਜ਼ੇ ਤੇ ਉਹ ਸਿੱਧਾ ਕੁੜੀ ਲੱਤ ਮਾਰਦੀ ਹੈ।
ਤੇ ਜਦੋਂ ਲੱਤ ਮਾਰਦੀ ਹੈ, ਪੈਰ ਮਾਰਦੀ ਹੈ ਉੱਥੇ ਉਸ ਦਰਵਾਜ਼ੇ ਤੇ, ਤੇ ਉਸ ਸਿੰਘ ਨੂੰ ਇੰਨਾ ਗੁੱਸਾ ਆ ਜਾਂਦਾ ਹੈ ਤੇ ਉਹ ਨਾ ਚੌਪਈ ਸਾਹਿਬ ਜੀ ਦਾ ਪਾਠ ਸ਼ੁਰੂ ਕਰਦਾ ਹੈ। ਕਹਿੰਦੇ ਨੇ ਕਿ ਮੈਨੂੰ ਪਤਾ ਵੀ ਨਹੀਂ ਹੁੰਦਾ ਕਿ ਮੈਂ ਕਿਹੜੀਆਂ ਤੁਕਾਂ ਪੜ੍ਹ ਰਿਹਾ ਹੁੰਦਾ। ਤੇ ਜਦੋਂ ਕੁੜੀ ਆਉਂਦੀ ਹੈ, ਉਹਦੇ ਵਿੱਚ ਕੋਈ ਮਤਲਬ ਚੀਜ਼ ਬਾਹਰ ਦੀ ਜਿਹੜੀ ਉਹਦੇ ਵਿੱਚ ਕੁੜੀ ਵਿੱਚ ਜੋ ਚੀਜ਼ ਬੋਲਦੀ ਹੈ, ਉਹ ਆ ਕੇ ਦਰਵਾਜ਼ੇ ਨੂੰ ਲੱਤ ਮਾਰਦੀ ਹੈ। ਤੇ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਕਰਦੇ ਉਹ ਗੁਰਸਿੱਖ ਭਾਈ ਵੀਰ ਉਸ ਕੁੜੀ ਦੇ ਮੂੰਹ ਤੇ ਜ਼ੋਰ ਨਾਲ ਇੱਕ ਚਪੇੜ ਮਾਰਦਾ ਹੈ। ਕਹਿੰਦਾ ਹੈ ਕਿ ਤੇਰੀ ਹਿੰਮਤ ਕਿਵੇਂ ਹੋਈ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ, ਉਸ ਰੂਮ ਦੇ ਦਰਵਾਜ਼ੇ ਨੂੰ ਤੂੰ ਆ ਕੇ ਲੱਤ ਮਾਰੇ। ਤੇ ਜੋ ਉਸ ਕੁੜੀ ਦੇ ਵਿੱਚ ਚੀਜ਼ ਹੁੰਦੀ ਹੈ, ਥੱਪੜ ਜਾ ਕੇ ਉਹਨੂੰ ਵੀ ਵੱਜਦਾ ਹੈ। ਤੇ ਜਦੋਂ ਉਹ ਗੁਰਸਿੱਖ ਵੀਰ ਉਸ ਕੁੜੀ ਦੇ ਥੱਪੜ ਮਾਰਦਾ ਹੈ ਤੇ ਕੁੜੀ ਇੰਨੀ ਦੂਰ ਜਾ ਕੇ ਗਿਰਦੀ ਹੈ ਕਿ ਜੋ ਇੰਨੀ ਵੱਡੀ ਵੱਡੀ ਚੀਜ਼ਾਂ ਨੂੰ ਉਠਾ ਕੇ ਫੈਂਕ ਰਹੀ ਸੀ, ਉਹ ਇੱਕ ਥੱਪੜ ਦੇ ਨਾਲ ਹੀ ਵਿਹੜੇ ਵਿੱਚ ਜਾ ਕੇ ਦੂਰ ਡਿੱਗਦੀ ਹੈ। ਫਿਰ ਉਹ ਗੁਰਸਿੱਖ ਵੀਰ ਉਹਨਾਂ ਨੂੰ, ਉਸ ਨੂੰ ਕੁੜੀ ਨੂੰ, ਮਤਲਬ ਜੋ ਉਹਦੇ ਵਿੱਚ ਚੀਜ਼ ਆਈ ਹੁੰਦੀ ਹੈ, ਉਹਨੂੰ ਕਹਿੰਦਾ ਹੈ ਕਿ ਤੂੰ ਕੌਣ ਹੈ, ਕਿਉਂ ਪਰੇਸ਼ਾਨ ਕੀਤਾ ਇਸ ਪਰਿਵਾਰ ਨੂੰ? ਕਹਿੰਦਾ, ਮੈਂ ਇੱਕ ਮੁਸਲਮਾਨੀ ਪੀਰ ਹਾਂ, ਜੋ ਇਹਨਾਂ ਦੇ ਘਰ ਤੋਂ ਥੋੜ੍ਹੀ ਜਿਹੀ ਦੂਰ ਮੇਰੀ ਦਰਗਾਹ ਬਣੀ ਹੋਈ ਹੈ ਤੇ ਇਹ ਮੈਨੂੰ ਪੂਜਦੇ ਨੇ। ਤੇ ਗੁਰਸਿੱਖ ਵੀਰ ਕਹਿੰਦੇ ਨੇ ਕਿ ਤੇਰਾ ਇਹਨਾਂ ਦੇ ਉੱਤੇ ਕੋਈ ਵੀ ਮਤਲਬ ਉਹ ਨਹੀਂ ਹੈ ਕਿ ਹੱਕ ਨਹੀਂ ਹੈ ਕਿ ਤੂੰ ਇਹਨਾਂ ਦੀ ਕੁੜੀ ਦੇ ਵਿੱਚ ਆਵੇਂ, ਕਿ ਇਹ ਤਾਂ ਸਾਰੇ ਗੁਰਸਿੱਖੀ ਦੇ ਵਿੱਚ, ਮਤਲਬ ਗੁਰਸਿੱਖੀ ਜੀਵਨ ਜੀਂਦੇ ਨੇ ਤੇ ਗੁਰੂ ਦੇ ਸਿੱਖ ਨੇ, ਸਾਰੇ ਗੁਰੂ ਨੂੰ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਨੂੰ। ਇਹਨਾਂ ਨੇ ਸਾਰਿਆਂ ਨੇ ਅੰਮ੍ਰਿਤ ਛਕਿਆ ਹੋਇਆ ਹੈ। ਫਿਰ ਉਹ ਜਿਹੜਾ ਮੁਸਲਮਾਨੀ ਪੀਰ ਕੁੜੀ ਦੇ ਵਿੱਚ ਆਇਆ ਹੋਇਆ ਸੀ, ਉਹ ਕਹਿੰਦਾ ਕਿ ਨਹੀਂ, ਇਹ ਤਾਂ ਮੇਰੇ ਦਰਗਾਹ ਤੇ ਜਾਂਦੇ ਨੇ, ਇਹ ਕੁੜੀ ਵੀ ਵੀਰਵਾਰ ਨੂੰ ਜਾਂਦੀ ਹੈ ਤੇ ਮੱਥਾ ਵੀ ਟੇਕਦੇ ਨੇ, ਚਿਰਾਗ ਵੀ ਲਾਉਂਦੇ ਨੇ ਤੇ ਇਹ ਕੁੜੀ ਮੇਰਾ ਪ੍ਰਸ਼ਾਦ ਵੀ ਖਾਂਦੀ ਹੈ ਤੇ ਇਸ ਕਰਕੇ ਹੀ ਮੈਂ ਇੱਥੇ ਆਇਆ ਹਾਂ। ਤੇ ਉਹ ਗੁਰਸਿੱਖ ਵੀਰ ਕਹਿੰਦੇ ਨੇ ਕਿ ਤੂੰ ਇਸ ਕੁੜੀ ਨੂੰ ਛੱਡ ਕੇ ਚਲਾ ਜਾ। ਉਹ ਕਹਿੰਦਾ ਕਿ ਨਹੀਂ, ਮੈਂ ਜਦ ਤੱਕ ਇਹ ਕੁੜੀ ਨਹੀਂ ਮਰਦੀ, ਮੈਂ ਇਹਨੂੰ ਛੱਡ ਕੇ ਨਹੀਂ ਜਾਵਾਂਗਾ। ਠੀਕ। ਤੇ ਉਹ ਕੁੜੀ ਡਿੱਗ ਜਾਂਦੀ ਹੈ ਤੇ ਬੇਹੋਸ਼ ਹੋ ਜਾਂਦੀ ਹੈ। ਇੰਨੀ ਕੁ ਗੱਲਾਂ ਕਰਕੇ ਉਹ ਬੇਹੋਸ਼ ਹੋ ਜਾਂਦੀ ਹੈ। ਫਿਰ ਸਾਰਾ ਪਰਿਵਾਰ ਬੜਾ ਸ਼ਰਮਿੰਦਾ ਹੁੰਦਾ ਹੈ ਜਦੋਂ ਵੀਰ ਜੀ ਪੁੱਛਦੇ ਨੇ ਕਿ ਤੁਸੀਂ ਇਹ ਕੀ ਕੰਮ ਕਰਦੇ ਹੋ? ਇੱਕ ਤਾਂ ਤੁਸੀਂ ਗੁਰੂ ਦੇ ਲੜ ਲੱਗੇ ਹੋਏ ਹੋ, ਦੂਜਾ ਤੁਸੀਂ ਮੱਥੇ ਟੇਕਦੇ ਫਿਰਦੇ ਹੋ ਮੜ੍ਹੀਆਂ ਤੇ। ਤੇ ਫਿਰ ਉਹ ਕਹਿੰਦੇ ਨੇ ਕਿ ਕੀ ਕਰੀਏ, ਸਾਡੇ ਬਜ਼ੁਰਗਾਂ ਦਾ ਇਹ ਸ਼ੁਰੂ ਤੋਂ ਮੱਥਾ ਟੇਕਣਾ ਚੱਲਦਾ ਆ ਰਿਹਾ ਹੈ ਕਿ ਆਪਾਂ ਨੂੰ ਵੀ ਫਿਰ ਇਹ ਕਰਨਾ ਪੈਂਦਾ ਹੈ। ਫਿਰ ਉਹ ਗੁਰਸਿੱਖ ਵੀਰ ਕਹਿੰਦੇ ਨੇ ਕਿ ਦੇਖੋ ਜੀ, ਇੱਕ ਪਾਸੇ ਹੋਣਾ ਪਵੇਗਾ, ਚਾਹੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨ ਲਵੋ, ਚਾਹੇ ਫਿਰ ਤੁਸੀਂ ਇੱਥੇ ਜਾ ਸਕਦੇ ਹੋ, ਇਸ ਪੀਰ ਕੋਲ ਜਾ ਸਕਦੇ ਹੋ। ਜਿਵੇਂ ਤੁਸੀਂ ਕਹੋ, ਕਹਿੰਦੇ ਜੇ ਤਾਂ ਤੁਸੀਂ ਬਚਣਾ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਇਸ ਮੁਸ਼ਕਿਲ ਤੋਂ ਬਾਹਰ ਕੱਢਾਂ, ਫਿਰ ਤਾਂ ਤੁਹਾਨੂੰ ਗੱਲ ਮੰਨਣੀ ਪਵੇਗੀ ਕਿ ਇੱਕ ਪਾਸਾ ਹੀ ਤੁਸੀਂ ਚੁਣਨਾ ਪਵੇਗਾ, ਚਾਹੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨ ਲਓ ਜਾਂ ਫਿਰ ਇੱਥੇ ਮੱਥਾ ਟੇਕਦੇ ਰਹੋ, ਇਸ ਮੁਸ਼ਕਿਲ ਵਿੱਚ ਪਵੇ ਰਹੋ। ਤੇ ਫਿਰ ਉਹ ਕਹਿੰਦੇ ਨੇ ਕਿ ਨਹੀਂ, ਜਿਵੇਂ ਤੁਸੀਂ ਕਹੋਗੇ ਆਪਾਂ ਉੱਦਾਂ ਹੀ ਕਰਾਂਗੇ, ਸਾਨੂੰ ਤਾਂ ਮਤਲਬ ਇਸ ਮੁਸ਼ਕਿਲ ਤੋਂ ਨਿਕਲਣਾ ਹੈਗਾ। ਤਾਂ ਫਿਰ ਉਹ ਕੀ ਕਰਦੇ ਨੇ, ਗੁਰਸਿੱਖ ਵੀਰ ਜੀ ਜਿਹੜੇ ਹੁੰਦੇ ਨੇ, ਉਹ ਕਹਿੰਦੇ ਨੇ ਕਿ ਚਲੋ ਹੁਣ ਰਾਤ ਦੇ 12 ਵਜੇ ਹੋਏ ਨੇ, ਪਰ ਸਾਰੇ ਕੇਸੀ ਇਸ਼ਨਾਨ ਕਰੋ, ਕੇਸੀ ਇਸ਼ਨਾਨ ਕਰਕੇ ਆਪਾਂ ਅਨੰਦਪੁਰ ਸਾਹਿਬ ਨੂੰ ਇਸੇ ਵੇਲੇ ਹੀ ਰਵਾਨਾ ਹੋਵਾਂਗੇ। ਸਾਰਿਆਂ ਨੂੰ ਰਾਤੀ ਹੀ ਕੇਸੀ ਇਸ਼ਨਾਨ ਕਰਵਾ ਕੇ ਸਾਰਿਆਂ ਨੂੰ ਲੈ ਕੇ ਅਨੰਦ ਸਾਹਿਬ ਲਈ ਚਲੇ ਜਾਂਦੇ ਨੇ, ਰਵਾਨਾ ਹੋ ਜਾਂਦੇ ਨੇ। ਤੇ ਰਸਤੇ ਵਿੱਚ ਕੀ ਹੁੰਦਾ, ਨਾ ਤਾਂ ਕੋਈ ਹਨੇਰੀ ਹੁੰਦੀ, ਮੀਂਹ ਵੀ ਨਹੀਂ ਪੈ ਰਿਹਾ ਹੁੰਦਾ, ਕੁਝ ਵੀ ਨਹੀਂ ਹੁੰਦਾ, ਕੋਈ ਤੂਫਾਨ ਨਹੀਂ ਹੁੰਦਾ। ਰਸਤੇ ਵਿੱਚ ਉਹਨਾਂ ਦੀ ਗੱਡੀ ਦੇ ਅੱਗੇ ਨਾ ਇੱਕ ਦਰਖਤ ਹੈ ਜਿਹੜਾ ਉਹ ਗਿਰ ਜਾਂਦਾ, ਉਹਦੀ ਟਾਹਣੀ ਜੋ ਹੁੰਦੀ ਹੈ ਉਹ ਗਿਰ ਜਾਂਦੀ ਹੈ ਤੇ ਉਹਨਾਂ ਦਾ ਰਸਤਾ ਜਿਹੜਾ ਹੈ ਬਲੋਕ ਹੋ ਜਾਂਦਾ। ਫਿਰ ਉਹ ਸਾਰੇ ਰਲ ਮਿਲ ਕੇ ਉਸ ਟਾਹਣੀ ਨੂੰ ਚੁੱਕਦੇ ਨੇ, ਉੱਥੋਂ ਰਸਤਾ ਬਣਾਉਂਦੇ ਨੇ ਤੇ ਫਿਰ ਅੱਗੇ ਦੇ ਰਸਤੇ ਲਈ ਤੁਰ ਪੈਂਦੇ ਨੇ। ਇਸੇ ਤਰ੍ਹਾਂ ਕਰਕੇ ਉਹ ਸਵੇਰ ਤੱਕ ਅਨੰਦਪੁਰ ਸਾਹਿਬ ਪਹੁੰਚ ਜਾਂਦੇ ਨੇ ਤੇ ਉੱਥੇ ਪਹੁੰਚ ਕੇ ਫਿਰ ਕੇਸੀ ਇਸ਼ਨਾਨ ਕਰਕੇ ਪੰਜਾਂ ਪਿਆਰਿਆਂ ਦੇ ਕੋਲ ਮਾਫੀ ਮੰਗ ਕੇ ਤੇ ਆਪਣਾ ਨਵਾਂ ਜੋ ਹੈਗਾ ਅੰਮ੍ਰਿਤ ਸੰਚਾਰ ਕਰ ਲੈਂਦੇ ਨੇ। ਤੇ ਇਸ ਤਰ੍ਹਾਂ ਉਹਨਾਂ ਦਾ ਜੀਵਨ ਜੋ ਹੈ, ਜੀਵਨ ਵਿੱਚ ਜਿਹੜੀ ਮੁਸ਼ਕਿਲ ਆਈ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ, ਕੁੜੀ ਠੀਕ ਹੋ ਜਾਂਦੀ ਹੈ। ਅੱਜ ਉਹ ਕੁੜੀ ਕਹਿੰਦੇ ਇਸ ਗੱਲ ਨੂੰ ਕਹਿੰਦੇ 10-12 ਸਾਲ ਹੋ ਗਏ ਨੇ ਇਸ ਗੱਲ ਨੂੰ, ਅੱਜ ਉਹ ਕੁੜੀ ਬਿਲਕੁਲ ਠੀਕ ਹੈ, ਵਿਆਹੀ ਗਈ ਹੈ, ਉਹਦੇ ਕੋਲ ਦੋ ਬੱਚੇ ਵੀ ਹਨ ਤੇ ਬਿਲਕੁਲ ਹੀ ਸੁਖੀ ਜੀਵਨ ਬਤੀਤ ਕਰ ਰਹੀ ਹੈ। ਤੇ ਇੰਝ ਹੁੰਦਾ ਹੈ, ਕਹਿੰਦੇ ਨੇ ਕਿ ਜਦੋਂ ਆਪਾਂ ਗੁਰੂ ਦੇ ਲੜ ਲੱਗੀਏ, ਗੁਰਬਾਣੀ ਦੇ ਲੜ ਲੱਗੀਏ ਤਾਂ ਸੱਚੇ ਦਿਲੋਂ ਲੱਗਣਾ ਚਾਹੀਦਾ ਹੈ, ਇੱਧਰ ਉੱਧਰ ਆਪਾਂ ਨੂੰ ਨਹੀਂ ਭਟਕਣਾ ਚਾਹੀਦਾ। ਤੇ ਦੇਖੋ ਜੀ, ਉਸ ਵੀਰ ਜੀ ਨੇ ਕਿਵੇਂ ਚੌਪਈ ਸਾਹਿਬ ਜੀ ਦਾ ਪਾਠ ਕਰਕੇ ਉਹਦੀ ਸ਼ਕਤੀ, ਚੌਪਈ ਸਾਹਿਬ ਜੀ ਵਿੱਚ ਇੰਨੀ ਸ਼ਕਤੀ ਹੈ ਕਿ ਦੇਖੋ ਕਿਵੇਂ ਇੰਨੀ ਵੱਡੀ ਚੀਜ਼ ਨੂੰ ਵੀ ਉਸ ਸ਼ਕਤੀ ਨੇ, ਉਸ ਪਰਮਾਤਮਾ ਅਕਾਲ ਪੁਰਖ ਦੇ ਚੌਪਈ ਸਾਹਿਬ ਜੀ ਦੀ ਸ਼ਕਤੀ ਨੇ ਦਿੱਤਾ, ਕਿਵੇਂ ਹਰਾ ਦਿੱਤਾ ਤੇ ਉਸ ਬੱਚੀ ਨੂੰ ਇੰਨੀ ਵੱਡੀ ਮੁਸ਼ਕਿਲ ਤੋਂ ਨਿਕਾਲ ਦਿੱਤਾ। ਠੀਕ ਹੈ ਜੀ, ਹੁਣ ਆ ਜਾਈਏ ਚੌਪਈ ਸਾਹਿਬ ਜੀ ਆਪਾਂ ਨੇ ਕਿਵੇਂ ਕਰਨਾ ਹੈ। ਦੇਖੋ ਜੀ, ਚੌਪਈ ਸਾਹਿਬ ਸਵੇਰੇ ਵੀ ਆਪਾਂ ਪਾਠ ਕਰਦੇ ਹਾਂ, ਜਿਹੜੇ ਪੰਜ ਬਾਣੀਆਂ ਦਾ ਪਾਠ ਹੁੰਦਾ ਹੈ, ਤੇ ਸ਼ਾਮੀ ਵੀ ਪਾਠ ਆਪਾਂ ਰਹਿਰਾਸ ਸਾਹਿਬ ਜੀ ਦਾ ਕਰਦੇ ਹਾਂ। ਸਵੇਰ ਦੀ ਪੰਜ ਬਾਣੀਆਂ ਦੇ ਵਿੱਚ ਵੀ ਚੌਪਈ ਸਾਹਿਬ ਜੀ ਦਾ ਪਾਠ ਹੁੰਦਾ ਹੈ ਤੇ ਰਹਿਰਾਸ ਸਾਹਿਬ ਜੀ ਦੇ ਪਾਠ ਵਿੱਚ ਵੀ ਚੌਪਈ ਸਾਹਿਬ ਜੀ ਦਾ ਪਾਠ ਹੁੰਦਾ ਹੈ। ਜੇ ਆਪਾਂ ਦੋਵੇਂ ਟਾਈਮ ਬਾਣੀ ਪੜ੍ਹਦੇ ਹਾਂ ਤਾਂ ਦੋ ਟਾਈਮ ਤਾਂ ਆਪਾਂ ਚੌਪਈ ਸਾਹਿਬ ਜੀ ਦਾ ਪਾਠ ਉਹਦੇ ਵਿੱਚ ਹੀ ਕਰ ਲੈਂਦੇ ਨੇ। ਪਰ ਜੇ ਆਪਾਂ ਨੂੰ ਜ਼ਿਆਦਾ ਫਲ ਚਾਹੀਦਾ ਹੈ ਤੇ ਆਪਾਂ ਨੂੰ ਦਿਨ ਵਿੱਚ ਪੰਜ ਵਾਰ ਚੌਪਈ ਸਾਹਿਬ ਜੀ ਦਾ ਪਾਠ ਜ਼ਰੂਰ ਕਰ ਲੈਣਾ ਚਾਹੀਦਾ ਹੈ। ਇਸ ਦੇ ਕਰਨ ਦੇ ਨਾਲ ਜਿੰਨੇ ਵੀ ਦੁੱਖ, ਦਰਦ, ਤਕਲੀਫ ਹੁੰਦੇ ਨੇ, ਸਾਰੇ ਦੂਰ ਹੁੰਦੇ ਨੇ।
ਤੇ ਜੇ ਆਪਾਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੇ ਹੁੰਦੇ ਹਾਂ ਕਿ ਆਪਾਂ ਇਕੱਲੇ ਹੋ ਗਏ ਹਾਂ ਜ਼ਿੰਦਗੀ ਦੇ ਵਿੱਚ, ਇਕੱਲਾਪਣ ਹੈ, ਕਿਸੇ ਦੇ ਨਾਲ ਕੋਈ ਗੱਲ ਸ਼ੇਅਰ ਨਹੀਂ ਕਰ ਸਕਦੇ, ਇੰਨਾ ਦੁੱਖ ਹੈ, ਤੇ ਚੌਪਈ ਸਾਹਿਬ ਜੀ ਦਾ ਪਾਠ ਹੀ ਆਪਾਂ ਨੂੰ ਇਸ ਚੀਜ਼ ਤੋਂ ਬਚਾ ਸਕਦਾ ਹੈ। ਠੀਕ ਹੈ ਜੀ। ਉਹਦੇ ਵਿੱਚ ਚੌਪਈ ਸਾਹਿਬ ਜੀ ਦੇ ਪਾਠ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬਾਣੀ ਦੇ ਵਿੱਚ, ਚੌਪਈ ਸਾਹਿਬ ਜੀ ਦੇ ਪਾਠ ਦੇ ਵਿੱਚ ਦੋ ਤੁਕਾਂ ਆਉਂਦੀਆਂ ਨੇ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤੇ ਗੁਰੂ ਗੋਬਿੰਦ ਸਿੰਘ ਜੀ ਵੀ ਜਦੋਂ ਪਾਠ ਕਰਦੇ ਸੀ ਚੌਪਈ ਸਾਹਿਬ ਜੀ ਦਾ, ਉਸ ਅਕਾਲ ਪੁਰਖ ਦੇ ਅੱਗੇ ਇਹੀ ਅਰਦਾਸ ਕਰਦੇ ਸੀ ਕਿ ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਨਾਲ ਹੋ ਕੇ ਮੇਰੀ ਰੱਖਿਆ ਕਰੋ। ਐਵੇਂ ਹੀ ਜਦ ਆਪਾਂ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਹਾਂ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਾਂ ਨੂੰ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਗੁਰੂ ਸਾਹਿਬ, ਸਾਡੀ ਜੋ ਹੈ ਅੰਗ ਸੰਗ ਹੋ ਕੇ ਰੱਖਿਆ ਕਰੋ। ਤੇ ਚੌਪਈ ਸਾਹਿਬ ਜੀ ਦਾ ਪਾਠ ਇੱਕ ਇਹੋ ਜਿਹੀ ਸ਼ਕਤੀ ਹੈ ਜੋ ਆਪਾਂ ਨੂੰ ਡੁੱਬਦੇ ਹੋਏ ਪਾਪਾਂ ਦੇ, ਦੁੱਖਾਂ ਦੇ ਸਾਗਰਾਂ ਵਿੱਚੋਂ ਬਾਹਰ ਕੱਢ ਲਿਆਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਆਪਣੀ ਬਾਂਹ ਫੜ ਕੇ ਦੁੱਖ ਦੇ ਸਾਗਰ ਵਿੱਚੋਂ ਬਾਹਰ ਕੱਢ ਲੈਂਦੇ ਨੇ ਤੇ ਆਪਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ, ਦੁੱਖ ਦਰਦ ਜੀਵਨ ਵਿੱਚ ਨਹੀਂ ਆਉਂਦਾ। ਤੇ ਦੂਜੀ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਜੇ ਜ਼ਿਆਦਾ ਆਪਾਂ ਨੂੰ ਚੌਪਈ ਸਾਹਿਬ ਜੀ ਦੇ ਪਾਠ ਤੋਂ ਜ਼ਿਆਦਾ ਫਲ ਲੈਣਾ ਹੈ, ਤੇ ਜੇ ਆਪਾਂ ਰਾਤ ਨੂੰ ਨਹਾ ਧੋ ਕੇ ਕੇਸੀ ਇਸ਼ਨਾਨ ਕਰਕੇ 40 ਵਾਰ, ਕੇਸੀ ਇਸ਼ਨਾਨ ਕਰਕੇ 40 ਵਾਰ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਹਾਂ ਹਰ ਰੋਜ਼, ਤੇ ਜਿਹੜੇ ਜਨਮ ਮਰਨ ਦਾ ਚੱਕਰ ਹੁੰਦਾ ਹੈ, ਆਪਾਂ ਬਾਰ-ਬਾਰ ਜੰਮਦੇ ਹਾਂ, ਮਰਦੇ ਹਾਂ, ਇਹ ਕਰਨ ਦੇ ਨਾਲ, 40 ਵਾਰ ਪਾਠ ਕਰਨ ਦੇ ਨਾਲ ਆਪਾਂ ਉਸ ਜਨਮ ਮਰਨ ਦੇ ਚੱਕਰ ਦੇ ਵਿੱਚੋਂ ਨਿਕਲ ਜਾਂਦੇ ਹਾਂ। ਆਪਾਂ ਨੂੰ ਫਿਰ ਦੁਬਾਰਾ ਜਨਮ ਦੇ ਵਿੱਚ, ਮਰਨ ਦੇ ਵਿੱਚ ਨਹੀਂ ਪੈਣਾ ਪੈਂਦਾ। ਤੇ ਇੰਨੀ ਸ਼ਕਤੀ ਹੁੰਦੀ ਹੈ ਚੌਪਈ ਸਾਹਿਬ ਜੀ ਦੇ ਪਾਠ ਦੇ ਵਿੱਚ। ਮੇਰੀ ਸਾਰੀ ਭੈਣਾਂ ਵੀਰਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿੰਨਾ ਹੋ ਸਕੇ ਬਾਣੀ ਪੜ੍ਹੋ, ਗੁਰੂ ਦੇ ਨਾਲ ਲੱਗੋ, ਗੁਰੂ ਦੇ ਲੜ ਲੱਗੋ ਤੇ ਗੁਰਬਾਣੀ ਵਿੱਚ ਜਿਹੜਾ ਮਰਜ਼ੀ ਪਾਠ ਕਰ ਲਵੋ, ਸੁਖਮਨੀ ਸਾਹਿਬ ਜੀ ਦਾ, ਜਪਜੀ ਸਾਹਿਬ ਜੀ ਦਾ, ਜਾਪ ਸਾਹਿਬ ਜੀ ਦਾ, ਸਾਰੇ ਪਾਠ ਬੜੇ ਹੀ ਚੰਗੇ ਨੇ, ਪਰ ਚੌਪਈ ਸਾਹਿਬ ਜੀ ਦਾ ਪਾਠ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੇ ਕਰਨ ਦੇ ਨਾਲ ਦੇਖਣਾ ਜੀ, ਜਦੋਂ ਤੁਸੀਂ ਸ਼ੁਰੂ ਕਰੋਗੇ ਤਾਂ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਹੀ ਇਹਦਾ ਜਿਹੜਾ ਫਲ ਹੈ ਉਹ ਮਿਲ ਜਾਵੇਗਾ। ਤੇ ਉਮੀਦ ਕਰਦੀ ਹਾਂ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।